ਔਰ ਇਹ ਵੀ ਨਾਲ ਅਸੀਂ ਕਹਿੰਦੇ ਰਹੇ ਹਾਂ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ ਭਾਵੇਂ ਜਿੰਨਾ ਮਰਜੀ ਉਹ politically strong ਰਹੇ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਕਿ ਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ ਪੰਜਾਬ ਦੀ ਜਵਾਨੀ ਨਾਲ ਖੜਾਂਗੇ ਪੰਜਾਬ ਦੇ ਮਾਪਿਆਂ ਨਾਲ ਖੜਾਂਗੇ ਜਿਨ੍ਹਾਂ ਦੇ ਪੁੱਤ ਜਿਹੜੇ ਨੇ ਉਹ ਜਾਂ ਤਾਂ ਦੁਨੀਆ ਤੋਂ ਚਲੇ ਗਏ ਛੋਟੀ ਉਮਰੇ ਜਾਂ ਫਿਰ ਇਹਨਾਂ ਨੇ ਉਹਨੂੰ ਬੁੜੀ ਸੰਗ ਚ ਪਾਲਿਆ ਜਾਂ ਫਿਰ ਮਾਪਿਆਂ ਨੂੰ ਮਜਬੂਰੀ ਉਹਨਾਂ ਬੱਚਿਆਂ ਨੂੰ ਵਿਦੇਸ਼ਾਂ ਚ ਭੋਗਣਾ ਪਿਆ ਕਿ ਪੁੱਤ ਇੱਥੇ ਤਾਂ ਤੈਨੂੰ ਪਤਾ ਹੀ ਹੈ ਕੀ ਹਾਲਤ ਬਸ ਚਲਾ ਜਾ ਬਸ ਕਰਜ਼ੇ ਲੈ ਕੇ ਜਿਨੇ ਵੀ ਮਰਜ਼ੀ ਕਰਕੇ ਉਹਨਾਂ ਨੂੰ ਆਪਣੇ ਅੱਖਾਂ ਤੋਂ ਪੂਰ ਕਰਦਾ ਸੋ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਤਾ ਡਿਸਟ੍ਰੀਬਿਊਟਰ ਨੇ ਕੂਰੀਅਰ ਨੇ ਉਤਾ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹ ਨਾ ਹੀ ਮੱਗਦੇ ਆਉਂਦੇ ਸੀ ਉਹਦਾ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲੋ ਆ ਆਪਣੇ ਡਿਸਟ੍ਰਿਕਟ ਦਾ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀਗਾ ਕਿ ਆ ਤੂੰ ਆ ਜिले ਦਾ ਮਾਲਕ ਹੈ ਤੇਰੇ ਕੋਲ ਆ ਤਹਿਸੀਲਾਂ ਨੇ ਤੇਰੇ ਕੋਲੇ ਆ ਪਿੰਡ ਨੇ ਇਸ ਤਰ੍ਹਾਂ ਦਾ ਬਣਾਇਆ ਸੀ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ 'ਚ ਕਾਮਯਾਬ ਹਜੇ ਵੀ ਚੱਲ ਰਿਹਾ ਕੰਮ ਕਿ ਮੈਂ ਫੇਰ ਕਹਾਂ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਜਿੰਨਾ ਮਰਜੀ ਕੋਈ ਪੋਲੀਟਿਕਲੀ ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਹੁਨੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਪਰਸ ਨੇ ਕਰੂੰਗਾ ਕਿਸੇ ਤੇ ਰੈਮ ਨਹੀਂ ਕਰੂੰਗਾ ਪਰ ਮੈਂ ਜੋ ਮਰਜੀ ਹੋਵੇ ਮੈਂ ਪੰਜਾਬੀਆਂ ਲਈ ਜਵਾਬ ਦੇ ਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕਿ ਉਹਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀਂ ਦੀ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀਂ ਕੰਮ ਕੀਤਾ ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋ 80 ਤੋਂ 90% ਦੀ ਜ਼ਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿਉਂਕਿ ਲੋਕਾਂ ਨੇ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਪੜਾ ਕੇ ਆਉਂਦੇ ਹਾਂ ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੀਆਂ ਅਸੀਂ ਬਾਅਦ 'ਚ ਆਉਂਦੇ ਹਾਂ ਸ਼ਿਕਾਇਤ ਕਰਕੇ ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਮੰਮੀ ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਤਾਂ ਫਲਾਨਾ ਜਾਣਦਾ ਸਾਨੂੰ ਫਲਾਨਾ ਜਾਣਦਾ ਇੱਥੇ ਕਿਸੇ ਦੀ ਸਪਾਰਸ਼ ਨਹੀਂ ਚੱਲਣੀ ਕਿਸੇ ਦਾ ਕੋਈ ਮਾਮੇ ਪੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਤਾਂ ਸਿੱਧਾ ਪੁਲਿਸ ਆਊਗੀ ਇੱਥੇ ਡਿਜੀਲੈਂਸ ਆਊਗੀ ਇੱਥੇ ਨਾਰਕੋ ਵਾਲੇ ਆਉਣਗੇ आके प्रोपर कागज दिखा के, के जीडी है सजा देवे क्योंकि लोग बहुत दुखी ने कल का सोशल मीडिया से देखा होना लोगों का माहौल की है मतलब यह है लोगों की खुशी नहीं है हैगी पुत मर गए तो किसी ना किसी तरीके पीड़ित ने यह असल च नफरत है उन्होंने प्रति विशो कर है यार ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਨ੍ਹਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ੍ਹ ਦੇ ਇਸ ਗੱਲ ਦੀ ਨੰਦਾ ਕਰੀ ਜਾਂਦੇ ਜੀ ਬਿਨਾਂ ਨੇ ਨੇ ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਰਲਵੇਂ ਦੇ ਵਿੱਚ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ ਬਕਾਇਦਾ ਤੌਰ ਤੇ ਪੈਸੇ ਵੀ ਜਿਹੜੀ ਲੈਣ ਦੇ ਨੇ ਹਵਾਲੇ ਦੀ ਕੈਸ਼ ਦੀ ਹੈ ਉਹ ਕੋਰਾਂ ਪਿਆਂਦੀ ਹੈ 29 ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ चार लैपटॉप अठ डरिया हो पता नहीं किन्ना किन्ना समान क्योंकि उन्होंने पता ही नहीं भी भी आ रहे दोषी ने हूँ चाहे जरूरी पार्टी के प्रधान ने सो मैं फिर दोबारा एक बार दौड़ा मैं हिन्दी बोल दिना नशल मीडिया बैठा कि पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मतें मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितने मर्जी पॉलिटिकली स्ट्रांग हो या कोई अफसर हो या सो कार्ड वो कहे कि मेरी तो बहुत चलती है अंदर मेरे, मेरे मेरी हवा की तरफ नहीं देख सकते तो ये वाली गलतफहमी ना रखे पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है ये उसी का हिस्सा है आप किसी के घर को उजाड़ के अपने घरों को लिशका रहे हो अपने प्रॉपर्टीज बन रही हैं, बाहर पैसा भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो क्योंकि मैं उनकी आंख में अब चुभने लगा हूंगा कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए कहां से आ गए तो हमें कोई डर नहीं है कोई डर नहीं है आपके सामने आया हूं और काम पंजाब के लिए हर रोज करते हैं आज भी तीन चार मीटिंग्स हैं कल भी मिलूंगा जहां भी पब्लिक बुलाएगी वहां जाएंगे लेकिन पंजाब जो नफरत के पात्र हैं पंजाब के जो, जो जो लोगों ने भी डिक्लेयर कर रखे हैं कि ये नशे तस्कर हैं तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया या गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिश नहीं दी पंजाबी कहावत है उमलों के दे होंगे ने नवेडे किसी ने तेरी जात पूछनी और अमल कैसे थे इनके पाप किए हुए इन्होंने गुनाह किए हुए हैं बड़े घरों के घर बर्बाद किए हुए इन्होंने हर रोज हम जो ड्रग्स की खेप पकड़ते हैं कहां से आती है कौन जिम्मेदार है इसका यहां कौन संभालता है इनको तो आपको आने वाले दिनों में भी ऐसी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको दाराशाही कर दिया गया आने वाले दिनों में भी खबरें मिलेंगी और मुझे पूरे पूरी दुनिया से कल से फोन आ रहे क्योंकि लोगों को ये भी यकीन है कहते भाई साहब पक्के पैरी है मैंने कहा पक्के पैरी है ਤੋ ਇਤਨਾ ਲੋਗੋ ਮੇਂ ਨਫਰਤ ਹੈ ਨਹੀਂ ਯੁੱਧ ਤਾਂ ਬਹੁਤ ਏਰ ਤੋ ਚੱਲ ਰਿਆ ਸੀ ਪਹਿਲਾ ਛੋਟੇ ਸਪਾਈ ਸੀ ਹੁਣ ਜਰਨਲ ਵੀ ਫੜੇ ਜਾਣ ਲੱਗੇ ਨਾਲ ਤੋ ਫਿਰ ਯੁੱਧ ਅੱਗੇ ਹੋਰ ਚੱਲੂਗਾ ਕਿਉਂਕਿ ਇਹਦੇ ਨਾਲ ਬਹੁਤ ਕੁਛ ਅੱਗੇ ਇਕੱਲੇ ਇਕੱਲਾ ਕੋਈ ਇੱਕ ਤਸਕਰ ਫੜ ਕੇ ਨਾ ਹੋਊਗਾ ਉਹਦਾ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ ਕਿਨੂੰ ਦਿੰਦਾ ਸੀ ਸਮਾਨ ਕਿੱਥੋਂ ਮੰਗਾਉਂਦਾ ਸੀ ਪੂਰਾ ਇੱਕ ਤਾਣਾ ਬਣਾ ਕੁਰਸੀ ਨਾਵਾ ਪੂਰਾ ਫੜਿਆ ਜਾਊਗਾ ਤਾਂ ਅਕਾਲੀ ਆਗੂ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ ਹੁਣੇ-ਹੁਣੇ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਕੁਝ ਵੱਡੀਆਂ ਗੱਲਾਂ ਤੇ ਕੁਝ ਵੱਡੇ ਐਲਾਨ ਵੀ ਕਰ ਦਿੱਤੇ ਗਏ ਨੇ ਇੱਥੇ ਸੀਐਮ ਭਗਵੰਤ ਮਾਨ ਦਾ ਕਹਿਣਾ ਕਿ ਹੁਣ ਕੰਮ ਪੱਕੇ ਪੈਰੀ ਕੀਤਾ ਗਿਆ ਇਸੇ ਕਰਕੇ ਟਾਈਮ ਲੱਗਿਆ ਤੇ ਹੁਣ ਜਿਹੜੇ ਜ਼ਮਾਨਤਾਂ ਲੈ ਕੇ ਪਹਿਲਾਂ ਬਾਹਰ ਆ ਜਾਂਦੇ ਸੀ ਹੁਣ ਬਾਹਰ ਨਹੀਂ ਆ ਸਕਣਗੇ ਬਿਕਰਮ ਮਜੀਠੇ ਦੇ ਉੱਪਰ ਜੋ ਵਿਜੀਲੈਂਸ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਬਿਕਰਮ ਮਜੀਠੇ ਦੇ ਵੱਲੋਂ 540 ਕਰੋੜ ਰੁਪਏ ਦੀ ਜੋ ਡਰੱਗ ਮਣੀ ਹੈ ਉਸ ਨੂੰ ਵੱਖੋ ਵੱਖਰੇ ਤਰੀਕੇ ਦੇ ਨਾਲ ਇੱਕ ਨੰਬਰ ਦੇ ਵਿੱਚ ਤਬਦੀਲ ਕੀਤਾ ਗਿਆ ਇਸ ਦੇ ਪੱਕੇ ਸਬੂਤ ਮਿਲੇ ਨੇ ਵਿਜੀਲੈਂਸ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਤੇ ਭਗਵੰਤ ਮਾਨ ਦੇ ਵੱਲੋਂ ਵੀ ਇਹ ਗੱਲ ਆਖ ਦਿੱਤੀ ਗਈ ਹੈ ਕਿ ਸਬੂਤ ਪੱਕੇ ਨੇ ਪੱਕੇ ਪੈਰੀ ਹੁਣ ਕੰਮ ਕੀਤਾ ਜਾ ਰਿਹਾ ਹੈ ਤੇ ਜਿਸ ਕਰਕੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਦੇਖੀ ਜਾ ਰਹੀ ਹੈ ਇਸ ਦੇ ਨਾਲ ਹੀ ਵਿਰੋਧੀ ਪਾਰਟੀਆਂ ਦੇ ਵੱਲੋਂ ਜੋ ਵਿਕਰਮ ਮਜੀਠੀਆ ਦੇ ਹਾਕ ਦੇ ਵਿੱਚ ਆ ਗਏ ਨੇ ਉਹਨਾਂ ਨੂੰ ਵੀ ਜਵਾਬ ਸੀਐਮ ਭਗਵੰਤ ਮਾਨ ਦੇ ਵੱਲੋਂ ਦੇ ਦਿੱਤਾ ਗਿਆ ਪਰ ਇੱਥੇ ਇੱਕ ਵੱਡੀ ਗੱਲ ਇਹ ਦੇਖਣ ਵਾਲੀ ਹੈ ਕਿ ਸਾਰੀ ਪ੍ਰੈਸ ਕਾਨਫਰੰਸ ਦੇ ਵਿੱਚ ਵਿਕਰਮ ਮਜੀਠੀਆ ਦਾ ਨਾਮ ਭਗਵੰਤ ਮਾਨ ਦੇ ਵੱਲੋਂ ਇੱਕ ਵਾਰ ਵੀ ਨਹੀਂ ਲਿਆ ਗਿਆ ਹੈ